ਸਕਰੀਨ ਦੇ ਉੱਤੇ ਜਿਹੜਾ ਤੁਸੀਂ ਇਹ ਫਲ ਦੇਖ ਰਹੇ ਹੋ, ਇਹ ਹੈਗਾ ਜੀ ਨਾਸ਼ਪਤੀ ਦਾ। ਨਾਸ਼ਪਤੀ ਦੀ ਜਿਹੜੀ ਹਾਰਡ ਪੀਅਰ ਦੀ ਕਿਸਮ ਹੈਗੀ ਪੰਜਾਬ ਨਾਖ। ਹਾਰਡ ਪੀਅਰ ਤੋਂ ਭਾਵ ਜਿਹੜਾ ਥੋੜ੍ਹਾ ਜਿਹਾ ਸਖਤ ਫਲ ਮਿਲਦਾ ਆਪਾਂ ਨੂੰ, ਉਹ ਵਾਲੀ ਕਿਸਮ ਹੈਗੀ ਆ ਇਹ। ਜ਼ਿਆਦਾਤਰ ਵੀਰ ਜਿਹੜਾ ਇਸ ਕਿਸਮ ਨੂੰ ਪਸੰਦ ਨਹੀਂ ਕਰਦੇ ਕਿਉਂਕਿ ਇਹ ਸਖਤ ਹੁੰਦੀ ਹੈਗੀ, ਪਰ ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਵਧੀਆ ਤਰੀਕੇ ਨਾਲ ਜੇਕਰ ਕੋਈ ਨਾਸ਼ਪਤੀ ਦੀ ਕਿਸਮ ਉਗਾਈ ਜਾ ਸਕਦੀ ਹੈ ਤਾਂ ਉਹ ਇਹੀ ਕਿਸਮ ਹੈਗੀ ਪੰਜਾਬ ਨਾਖ। ਬਾਕੀ ਕਿਸਮਾਂ ਤੇ ਟਰਾਇਲ ਜ਼ਰੂਰ ਚੱਲ ਰਹੇ ਨੇ ਆਪਣੇ, ਪਰ ਉਹਨਾਂ ਦੇ ਜਿਹੜੇ ਨਤੀਜੇ ਸਹੀ ਹਜੇ ਤੱਕ ਨਹੀਂ ਆਏਗੇ। ਪਤਾ ਨਹੀਂ ਤਾਂ ਉਹ ਬੂਟੇ ਥੋੜ੍ਹੇ ਛੋਟੇ ਨੇ ਹਜੇ, 3-3 ਸਾਲ ਦੇ ਨੇਗੇ, ਪਤਾ ਨਹੀਂ ਉਹਦੇ 'ਚ ਕੋਈ ਜਿਹੜੇ ਠੰਡੇ ਘੰਟਿਆਂ ਦੀ ਸਮੱਸਿਆ ਹੈਗੀ। ਪਰ ਜਿਹੜਾ ਪੰਜਾਬ ਨਾਖ ਦੇ ਨਤੀਜੇ ਆਪਾਂ ਨੂੰ 2 ਸਾਲਾਂ ਤੋਂ ਦੇਖਣ ਨੂੰ ਮਿਲ ਰਹੇ ਨੇ ਜੀ। ਪੰਜਾਬ ਨਾਖ ਦੇ ਵਿੱਚ ਜਿਹੜਾ ਲਾਉਣ ਦੇ ਸਮੇਂ ਦੀ ਗੱਲ ਕਰ ਲਈਏ, ਤੁਸੀਂ ਜਿਹੜਾ ਦਸੰਬਰ ਜਨਵਰੀ ਦੇ ਮਹੀਨੇ ਨੰਗੀ ਜੜ ਵਾਲੇ ਬੂਟੇ ਲਾ ਸਕਦੇ ਹੋਗੇ। ਕਾਫੀ ਵਾਰ ਆਪਾਂ ਇਹ ਚੀਜ਼ ਪਹਿਲਾਂ ਵੀ ਦੱਸ ਚੁੱਕੇ ਆਂਗੇ। ਜੇਕਰ ਤੁਸੀਂ ਥੈਲੀ ਵਾਲਾ ਬੂਟਾ ਲਾਉਣਾ ਤਾਂ ਤੁਸੀਂ ਫਰਵਰੀ ਮਾਰਚ ਦੇ ਵਿੱਚ ਲਾ ਸਕਦੇ ਹੋ, ਜਾਂ ਫਿਰ ਇਸ ਤੋਂ ਬਾਅਦ ਜਿਵੇਂ ਹੁਣ ਕੁਝ ਵੀਰ ਕਹਿੰਦੇ ਆ ਹੁਣ ਨਾ ਲਾਇਆ ਜਾਵੇ ਇਸ ਬੂਟੇ ਨੂੰ, ਇਸ ਨੂੰ ਤੁਸੀਂ ਆਪਣਾ ਅਗਸਤ ਦੇ ਵਿੱਚ ਜਾ ਕੇ ਜਿਹੜਾ ਇਹਨਾਂ ਬੂਟਿਆਂ ਨੂੰ ਲਾ ਸਕਦੇ ਹੋਗੇ। ਪਰ ਜ਼ਿਆਦਾ ਜਿਹੜੀ ਕਾਮਯਾਬੀ ਮਿਲਦੀ ਹੈਗੀ ਉਹ ਨੰਗੀ ਜੜ ਵਾਲੇ ਬੂਟਿਆਂ ਦੇ ਵਿੱਚ ਜਿਹੜੀ ਦਸੰਬਰ ਜਨਵਰੀ ਦੇ ਮਹੀਨੇ ਲਾਏ ਗਿਆਂ ਦੇ ਵਿੱਚ ਮਿਲਦੀ ਹੈਗੀ। ਤੇ ਤੁਸੀਂ ਵਧੀਆ ਫਲ ਲੈਣ ਲਈ ਕੀ ਕਰ ਸਕਦੇ ਹੋਗੇ? ਜਿਹੜਾ ਸਭ ਤੋਂ ਮੁੱਖ ਤਾਂ ਕਿਸਮ ਦੀ ਚੋਣ ਆ ਜੀ। ਕਿਸਮ ਤੁਸੀਂ ਜਿਹੜੀ ਸਹੀ ਖਰੀਦਣੀ ਹੈਗੀ ਉਹ ਕਿਤੋਂ ਵੀ ਤੁਸੀਂ ਲੈ ਸਕਦੇ ਹੋ, ਸਾਡੇ ਕੋਲੋਂ ਵੀ ਤੁਹਾਨੂੰ ਅਵੇਲੇਬਲ ਮਿਲੂਗੀ। ਜੇਕਰ ਤੁਹਾਨੂੰ ਸਾਡਾ ਫਾਰਮ ਦੂਰ ਪੈਂਦਾ ਹੈਗਾ ਤਾਂ ਤੁਸੀਂ ਕਿਸੇ ਹੋਰ ਜਗ੍ਹਾ ਤੋਂ ਵੀ ਇਹ ਕਿਸਮ ਜਿਹੜੀ ਬਾਏ ਨੇਮ ਲੈਣੀ ਹੈਗੀ। ਤੇ ਇਹਦੇ 'ਚ ਜਿਹੜੀ ਇੱਕ ਹੋਰ ਗੱਲ ਧਿਆਨ ਰੱਖਣ ਯੋਗ ਹੈਗੀ ਉਹ ਇਹ ਹੈ ਕਿ ਜਿਹੜੀ ਇਹਦੀ ਪੇਂਦ ਹੈਗੀ ਉਹ ਕੈਂਥ ਦੇ ਉੱਤੇ ਹੋਈ ਹੋਣੀ ਜ਼ਰੂਰੀ ਹੈ। ਕਈ ਵਾਰ ਦੇਸੀ ਨਾਸ਼ਪਤੀ ਦੇ ਉੱਤੇ ਜਿਹੜੀ ਪੇਂਦ ਕਰਕੇ ਦੇ ਦਿੱਤੀ ਜਾਂਦੀ, ਉਹ ਬੂਟੇ ਵੀ ਬਹੁਤ ਘੱਟ ਕਾਮਯਾਬ ਹੁੰਦੇ ਆ। ਆਮ ਤੌਰ 'ਤੇ ਕਾਫੀ ਸਾਰੇ ਵੀਰਾਂ ਦੇ ਸਵਾਲ ਆਉਂਦੇ ਰਹਿੰਦੇ ਆ ਕਿ ਅਸੀਂ ਜਿਹੜਾ ਨਾਸ਼ਪਤੀ ਦਾ ਬੂਟਾ ਲਾਇਆ ਸੀਗਾ ਤੇ ਲਾਉਣ ਤੋਂ ਬਾਅਦ ਉਹ ਥੋੜ੍ਹਾ ਚੱਲ ਕੇ ਤੇ ਫਿਰ ਸੁੱਕਣਾ ਸ਼ੁਰੂ ਹੋ ਗਿਆ। ਉਹ 'ਚ ਮੁੱਖ ਪ੍ਰੋਬਲਮ ਜਿਹੜੀ ਜੜ ਮੁੱਢ ਦੀ ਹੁੰਦੀ ਹੈ, ਜਿਹੜਾ ਰੂਟ ਸਟਾਕ ਲੱਗਿਆ ਹੁੰਦਾ ਗਾ, ਉਹ ਕੈਂਥ ਦਾ ਹੋਣਾ ਬਹੁਤ ਜ਼ਰੂਰੀ ਹੈਗਾ। ਲਾਉਣ ਤੋਂ ਇਲਾਵਾ ਜਿਹੜਾ ਪਾਣੀ ਦੀ ਗੱਲ ਕਰੀਏ, ਨਾਸ਼ਪਤੀ ਦੇ ਵਿੱਚ ਪਾਣੀ ਦਾ ਇੱਕ ਬਹੁਤ ਮਹੱਤਵ ਦਾ ਜਿਹੜੀ ਰੋਲ ਹੈਗਾ ਗਾ ਮਹੱਤਵਪੂਰਨ। ਉਹਦਾ ਮੁੱਖ ਕਾਰਨ ਕੀ ਆ? ਮੰਨ ਲਓ ਦਸੰਬਰ, ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ ਤੇ ਜੂਨ, ਇਹਨਾਂ ਮਹੀਨਿਆਂ ਦੇ ਵਿੱਚ ਤੁਸੀਂ ਵਧੀਆ ਪਾਣੀ ਦੇਣਾ ਬੂਟੇ ਨੂੰ, ਗਿੱਲ ਬਣਾ ਕੇ ਰੱਖਣੀ ਆ। ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੇ ਨਵੰਬਰ, ਇਹਨਾਂ ਮਹੀਨਿਆਂ ਦੇ ਵਿੱਚ ਬਿਲਕੁਲ ਨਾ ਮਾਤਰ ਜਿਹੜਾ ਪਾਣੀ ਤੁਸੀਂ ਬੂਟੇ ਨੂੰ ਦੇਣਾ ਹੈਗਾ। ਇਹੀ ਜਿਹੜਾ ਫੰਡਾ ਸਭ ਤੋਂ ਕਾਮਯਾਬੀ ਵੱਲ ਜਾਣ ਲਈ ਜਿਹੜਾ ਇਸ ਬੂਟੇ ਦੇ ਵਿੱਚ ਅਪਣਾਇਆ ਜਾ ਸਕਦਾ ਹੈਗਾ। ਇਸ ਗੱਲ ਨੂੰ ਤੁਸੀਂ ਧਿਆਨ ਕਰਨ ਦੇ ਵਿੱਚ ਰੱਖਣਾ ਗਾ। ਤੇ ਇੱਕ ਜਿਹੜਾ ਛੋਟਾ ਜਿਹਾ ਸ਼ਿਕਵਾ ਇਹ ਆ ਕਿ ਵੈਸੇ ਤਾਂ ਸਾਨੂੰ ਜਿਹੜਾ ਜ਼ਿਆਦਾ ਵਿਊ ਵਾਲੇ ਚੱਕਰ 'ਚ ਅਸੀਂ ਨਹੀਂ ਪੈਂਦੇ, ਕਿਉਂਕਿ ਉਹਦੇ 'ਚ ਜਿਹੜਾ ਕਾਫੀ ਜਿਹੜਾ ਸਟ੍ਰੈਸ ਰਹਿੰਦੀ ਹੈ ਚੀਜ਼ਾਂ ਦੇ ਵਿੱਚ। ਪਰ ਕਈ ਵਾਰ ਕਾਫੀ ਲੋੜੀ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਤੁਹਾਡੇ ਤੱਕ ਲੈ ਕੇ ਆਉਣੇ ਆ, ਉਹ ਸ਼ੇਅਰ ਨਾ ਕਰਨ ਦੇ ਚੱਕਰ 'ਚ, ਵੀਡੀਓ ਨੂੰ ਅੱਗੇ ਜਾਂ ਵੀਡੀਓ ਨੂੰ ਆਖਿਰ ਤੱਕ ਨਾ ਦੇਖਣ ਦੇ ਚੱਕਰ ਦੇ ਵਿੱਚ ਮਿਸ ਹੋ ਜਾਂਦੀਆਂ ਹੈਗੀਆਂ ਤੇ ਕਾਫੀ ਸਾਰੇ ਵੀਰਾਂ ਦਾ ਨੁਕਸਾਨ ਹੁੰਦਾ ਰਹਿੰਦਾ ਹੈਗਾ ਤੇ ਕਾਫੀ ਸਵਾਲ ਵੀ ਉਹਨਾਂ ਚੀਜ਼ਾਂ ਬਾਰੇ ਵਾਰ-ਵਾਰ ਆਉਂਦੇ ਰਹਿੰਦੇ ਆ ਜਿਹੜੀਆਂ ਕਿ ਅਸੀਂ ਆਮ ਤੌਰ ਤੇ ਵੀਡੀਓ ਦੇ ਵਿੱਚ ਦੱਸਦੇ ਰਹਿੰਦੇ ਹੈਗੇ। ਸੋ ਬੇਨਤੀ ਇਹ ਹੈ ਕਿ ਵੀਡੀਓ ਨੂੰ ਜਿਹੜਾ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਹਦੇ ਨਾਲ ਇਹ ਹੁੰਦਾ ਕਿ ਕਈ ਵਾਰ ਜ਼ਰੂਰੀ ਜਾਣਕਾਰੀਆਂ ਜਿਹੜੀਆਂ ਮਿਸ ਹੋ ਜਾਂਦੀਆਂ ਹੈਗੀਆਂ, ਉਹ ਅਲੱਗ-ਅਲੱਗ ਵੀਰਾਂ ਤੱਕ ਪਹੁੰਚ ਸਕਣ ਤੇ ਕਿਸੇ ਦਾ ਜਿਹੜਾ ਫਾਇਦਾ ਹੋ ਜੇ ਫਲਾਂ ਵਾਲੇ ਬੂਟਿਆਂ ਦੇ ਸੰਬੰਧੀ, ਜਾਂ ਜਿਹੜਾ ਵੀ ਬੰਦਾ ਕੋਈ ਖਾਦ ਕਰਾ ਕੇ ਇਹਨਾਂ ਦਾ ਪਾਣੀ ਸੰਬੰਧੀ ਜਾਣਨਾ ਚਾਹੁੰਦਾ, ਉਹਨਾਂ ਨੂੰ ਉਹ ਜਾਣਕਾਰੀ ਮਿਲ ਜਾਵੇ। ਪਾਣੀ ਬਾਰੇ ਆਪਾਂ ਜਿਹੜੀ ਗੱਲ ਕਰ ਚੁੱਕੇ ਹਾਂ। ਖਾਦ ਦੀ ਜਿਹੜੀ ਮੁੱਖ ਦੇਣ ਦਾ ਸਮਾਂ ਗਾ, ਉਹ ਦਸੰਬਰ ਜਨਵਰੀ ਦੇ ਮਹੀਨੇ। ਤੁਸੀਂ ਜੇ ਤੁਹਾਡਾ ਸਾਲ ਦਾ ਬੂਟਾ 10 ਕਿਲੋ, 2 ਸਾਲ ਦਾ 20 ਕਿਲੋ, ਗਲੀ ਸੜੀ ਰੂੜੀ ਜਿਹੜੀ ਸਾਲ ਦੇ ਹਿਸਾਬ ਨਾਲ 10 ਕੁ ਕਿਲੋ ਵਧਾਉਣੀ ਆ, ਆਖਰ 50 ਕਿਲੋ ਤੁਸੀਂ ਰੂੜੀ 5 ਸਾਲ ਦੇ ਬੂਟੇ ਨੂੰ ਪਾਉਣੀ ਆ। ਜੇ 6 ਸਾਲ ਦਾ ਹੋ ਗਿਆ ਫਿਰ ਵੀ 50 ਹੀ ਪਾਉਣੀ ਆ, 7 ਸਾਲ ਦੇ ਨੂੰ ਵੀ 50 ਹੀ ਪਾਉਣੀ ਆ। ਉੱਥੇ ਜਾ ਕੇ ਤੁਸੀਂ ਇਹਦੀ ਡੋਜ਼ ਖੜਾ ਲੈਣੀ ਹੈਗੀ। ਜੇਕਰ ਤੁਸੀਂ ਰੂੜੀ ਨਹੀਂ ਪਾ ਸਕੇ, ਹੁਣ ਵਾਲੇ ਸਮੇਂ ਦੇ ਵਿੱਚ ਤੁਸੀਂ ਹਲਕੀ ਫੁਲਕੀ ਜਿਹੜੀ ਖਲ ਭਿਉਂ ਕੇ ਗੁੱਡ ਸਕਦੇ ਹੋ ਬੂਟੇ ਦੇ ਵਿੱਚ, ਤੇ ਉਹ ਤੋਂ ਇਲਾਵਾ ਵਰਮੀ ਕੰਪੋਸਟ ਜਿਹੜੀ ਕਿ ਗੰਡੋਇਆਂ ਵਾਲੀ ਖਾਦ ਹੈਗੀ, ਉਹ ਗੁੱਡੀ ਜਾ ਸਕਦੀ ਹੈਗੀ, ਤੇ ਪਾਣੀ ਜਿਹੜਾ ਲਗਾਤਾਰ ਬੂਟੇ ਨੂੰ ਦਿੰਦੇ ਰਹਿਣਾ ਗਾ। ਇੱਕ ਕੰਮ ਹੋਰ ਕੀਤਾ ਜਾ ਸਕਦਾ ਗਾ, ਇਹਦੇ ਤਣੇ ਤੋਂ ਲਗਭਗ 4-5 ਫੁੱਟ ਦੂਰ ਤੁਸੀਂ ਖਾਈ ਕੱਢ ਲਓ 1.5 ਕੁ ਫੁੱਟ, ਉਹਦੇ ਵਿੱਚ ਸੁੱਕੇ ਹੋਈ ਰਹਿੰਦ ਖੂੰਹਦ, ਪੱਤੇ, ਫਸਲਾਂ ਦੀ ਰਹਿੰਦ ਖੂੰਹਦ ਤੇ ਨਦੀਨਾਂ ਦੀ ਰਹਿੰਦ ਖੂੰਹਦ ਉਹਦੇ ਵਿੱਚ ਦੱਬੋ, ਥੋੜ੍ਹੀ ਜਿਹੀ ਖਲ ਪਾਓ ਉੱਤੇ, ਥੋੜ੍ਹੀ ਜਿਹੀ ਜਿਹੜੀ ਰੂੜੀ ਦੀ ਰੇਹ ਪਾਓ, ਫਿਰ ਮਿੱਟੀ ਪਾਓ, ਫਿਰ ਇੱਕ ਲੇਅਰ ਹੋਰ ਜਿਹੜੀ ਸੁੱਕੀ ਪੱਤਿਆਂ ਦੀ ਲਾਓ ਤੇ ਫਿਰ ਉੱਪਰੋਂ ਮਿੱਟੀ ਨਾਲ ਢੱਕ ਕੇ ਪਾਣੀ ਨਾਲ ਭਰ ਦਿਓ। ਉਹਦੇ ਨਾਲ ਜਿਹੜੀ ਗਿੱਲ ਹੋਣੀ ਬੰਦ ਹੋ ਜਾਂਦੀ ਹੈ ਤੇ ਬੂਟੇ ਦੀ ਗਰੋਥ ਦੇ ਉੱਪਰ ਕਾਫੀ ਸੋਹਣੇ ਤੁਹਾਨੂੰ ਨਤੀਜੇ ਦੇਖਣ ਨੂੰ ਮਿਲਦੇ ਆ। ਫਲ ਝੜਨ ਵਾਲੀ ਸਮੱਸਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਸ ਚੀਜ਼ ਨਾਲ ਜਿਹੜੀ ਘਟ ਜਾਂਦੀ ਹੈਗੀ। ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਦੇ ਵਿੱਚ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਲਈ ਜਿਹੜੀ ਲਾਭਦਾਇਕ ਸਾਬਤ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਅੰਤ ਤੱਕ ਦੇਖਣ ਲਈ।